ਬੁਰੀ ਖਬਰ ਆ ਰਹੀ ਹੈ ਸਾਡੇ ਇਲਾਕੇ ਚੋਂ ਹੀ। ਜਿਹੜੇ ਗੋਲਡੀ ਕੰਬੋਜ ਨੇ ਜਲਾਲਾਬਾਦ ਤੋਂ ਵਿਧਾਇਕ, ਉਹਨਾਂ ਦੇ ਭੈਣ ਜੀ, ਪਤਾ ਨਹੀਂ ਸਕੇ ਆ ਜਾਂ ਰਿਸ਼ਤੇਦਾਰੀ ਚੋਂ ਹੈ, ਉਹ ਜਾ ਰਹੇ ਸਨ ਇੱਧਰੋਂ, ਮਤਲਬ ਕਿ ਵਾਇਆ ਮੁਕਤਸਰ ਹੋ ਕੇ ਬਠਿੰਡੇ। ਸ਼ਾਇਦ ਉਹਨਾਂ ਦੇ ਪਿਤਾ ਜੀ ਐਡਮਿਟ ਸਨ ਬਠਿੰਡੇ। ਸਾਡੇ ਇਲਾਕੇ 'ਚ ਜ਼ਿਆਦਾ ਹਸਪਤਾਲ ਜਿਹੜੇ ਵੱਡੇ ਆ, ਉਹ ਬਠਿੰਡੇ ਦੇ ਵਿੱਚ ਹੀ ਹੈ ਜੀ। ਮੈਂ ਤੁਹਾਡੀ ਜਾਣਕਾਰੀ ਹਿੱਤ ਦੱਸ ਦੇਵਾਂ। ਤੇ ਜੇ ਕੋਈ ਜ਼ਿਆਦਾ ਸੀਰੀਅਸ ਹੁੰਦਾ ਤਾਂ ਬਠਿੰਡੇ, ਜੇ ਕੋਈ ਲੜਾਈ ਝਗੜਾ ਹੁੰਦਾ ਲੋਕਲ ਹਸਪਤਾਲਾਂ 'ਚ ਤੇ ਕੁਝ ਵੀ ਨਹੀਂ ਹੁੰਦਾ, ਪੱਟੀ ਲਾ ਕੇ ਤੋਰ ਦਿੰਦੇ ਆ ਫਰੀਦਕੋਟ। ਬਸ ਆਈਓ ਕਹਾਣੀ ਹੈ ਤੇ ਆਈਓ ਕਿੱਸਾ ਹੈ ਸਰ। ਗੱਲ ਇਹ ਆ ਕਿ ਟਰੱਕ ਖਲੋਤਾ ਸੀ ਦੋਦੇ ਦੇ ਕੋਲ ਤੇ ਖੜੇ ਟਰੱਕ ਦੇ ਵਿੱਚ ਕਾਰ ਠੁੱਕੀ ਆ ਤੇ ਉਹ ਭੈਣ ਜੀ ਜਿਹੜੇ ਵਿਧਾਇਕ ਦੇ ਆ, ਚਲੋ ਆਪਣੇ ਵੀ ਭੈਣ ਜੀ ਆ, ਉਹਨਾਂ ਦੀ ਕਹਿ ਲਓ ਕਿ ਅਨਫੋਰਚੂਨੇਟਲੀ ਡੈਥ ਹੋ ਗਈ ਆ। ਕਾਰ ਸਾਰੀ ਖਤਮ ਹੋ ਗਈ, ਫਨਾ ਹੋ ਗਈ। ਟੱਬਰ ਵੀ ਫਨਾ ਹੋ ਜਾਂਦਾ ਜੀ ਜਦੋਂ ਘਰ ਚੋਂ ਔਰਤ ਚਲੀ ਜਾਵੇ, ਬੱਚਿਆਂ ਦੀ ਮਾਂ ਚਲੀ ਜਾਵੇ, ਕਿਸੇ ਭਰਾ ਦੀ ਭੈਣ ਚਲੀ ਜਾਵੇ, ਟੱਬਰ ਵੀ ਫਨਾ ਹੋ ਜਾਂਦਾ, ਪੱਲੇ ਕੱਖ ਨਹੀਂ ਰਹਿੰਦਾ। ਗੱਲ ਇਹ ਆ ਕਿ ਬਈ ਇਹ ਬਹੁਤ ਵੱਡੀਆਂ ਗੱਲਾਂ ਨਹੀਂ ਹੁੰਦੀਆਂ ਮੀਡੀਆ 'ਚ, ਇਹਨਾਂ ਗੱਲਾਂ ਨੂੰ ਦਰਕਨਾਰ ਕਰ ਦਿੱਤਾ ਜਾਂਦਾ, ਸੁਣਨ ਵਾਲੇ ਵੀ ਬਹੁਤੇ ਨਹੀਂ ਹੈ। ਇੱਕ ਦੋ ਘਟਨਾਵਾਂ ਮੈਨੂੰ ਯਾਦ ਆ। ਇੱਕ NRI ਸ਼ਾਇਦ ਬੀਬੀ ਸੀ ਜਾਂ ਮੁੰਡਾ ਸੀ, ਦੋਵੇਂ ਮਾਂ ਪੁੱਤ ਆ ਰਹੇ ਸਨ, ਲੁਧਿਆਣੇ ਦੇ ਨੇੜੇ ਆ ਕੇ ਖੜੇ ਟਰੱਕ ਦੇ ਵਿੱਚ ਉਹਨਾਂ ਦੀ ਕਾਰ ਵੱਜੀ ਸੀ, ਸ਼ਾਇਦ ਦੋਨੇ ਹੀ ਮਰ ਗਏ ਸੀਗੇ। ਆ 2 ਕੁ ਸਾਲ ਪਹਿਲਾਂ ਦੀ ਗੱਲ ਹੋਊਗੀ, 2-2.5 ਸਾਲ ਪਹਿਲਾਂ ਦੀ, ਕਿਉਂਕਿ ਖਬਰਾਂ ਦੀ ਦੁਨੀਆ 'ਚ ਰਹਿੰਦੇ ਆ, ਖਬਰ ਨਾਲ ਜੁੜੀ ਕੋਈ ਦੂਸਰੀ ਖਬਰ ਤੱਤ ਫਟ ਜਿਹੜੀ ਉਹ ਯਾਦ ਆ ਜਾਂਦੀ ਹੈ ਸਾਨੂੰ। ਯਾਨੀ ਬਹੁਤ ਸਾਰੀਆਂ ਮੌਤਾਂ ਸਾਡੀਆਂ, ਹਾਂ ਠੀਕ ਹੈ, SSF ਦੇ ਆਉਣ ਨਾਲ ਅੰਕੜਿਆਂ ਦੇ ਮੁਤਾਬਕ ਕੁਝ ਫਰਕ ਪਿਆ ਹੈ। ਇਹ ਮਾਨ ਸਾਹਿਬ ਹੋਰਾਂ ਦਾ ਅੱਛਾ ਉਪਰਾਲਾ ਹੈ, ਮੈਂ ਇਸ ਨੂੰ ਮਾੜਾ ਨਹੀਂ ਕਹੂੰਗਾ। ਅੱਛੀਆਂ ਗੱਡੀਆਂ ਨੇ। ਮੈਨੂੰ ਯਾਦ ਹੈ ਸਾਡੇ ਸਟੂਡੀਓ ਦੇ ਨੇੜੇ ਇੱਕ ਦਿਨ ਕੋਈ ਸ਼ਰਾਬ ਪੀ ਕੇ ਡਿੱਗ ਪਿਆ ਸੀਗਾ, ਸਕੂਟੀ ਵਗੈਰਾ ਚਲਾਉਂਦਾ ਸੀਗਾ, ਤਾਂ ਉਹ ਜਿਹੜੇ ਸਾਡੇ ਇੱਥੇ ਤਕੋਨੀ ਮਲੋਟ 'ਚ ਖਲੋਤੇ ਹੁੰਦੇ ਆ ਨੌਜਵਾਨ SSF ਵਾਲੇ, ਉਹ ਜਦੇ ਮਿੰਟ 'ਚ ਆਏ, ਉਹਨਾਂ ਨੇ ਸਕੂਟੀ ਵੀ ਚੱਕੀ, ਉਹ ਜਿਹੜਾ ਦਾਰੂ ਪੀ ਕੇ ਜਾਂ ਕੁਝ ਖਾ ਕੇ ਚੱਲ ਰਿਹਾ ਸੀ, ਹੁਣ ਮੈਨੂੰ ਪਤਾ ਨਹੀਂ ਹੈ, ਨਾਲ ਉਹਨੂੰ ਬਿਠਾਇਆ, ਸ਼ਾਇਦ ਉਹਦੇ ਘਰ ਤੱਕ ਲੈ ਕੇ ਗਏ ਹੋਣਗੇ। ਮੈਂ ਉਦਣ ਮਤਲਬ ਕਿ ਉੱਥੇ ਦੇਖ ਤਾਂ ਨਹੀਂ ਸਕਿਆ ਸੀ, ਲਾਈਵ ਕਰ ਰਹੇ ਸੀ ਪ੍ਰੋਗਰਾਮ, ਪਰ ਐਂਡ ਤੇ ਆ ਕੇ ਜਦੋਂ ਉਹ ਲਿਜਾਇਆ ਗਿਆ ਤਾਂ ਮੈਂ ਉੱਥੇ ਆ ਕੇ ਪੁੱਛਿਆ ਤੇ ਉਹਨਾਂ ਨੇ ਸਾਰਾ ਘਟਨਾਕ੍ਰਮ ਸੁਣਾਇਆ, ਤਾਂ ਬੜਾ ਅੱਛਾ ਲੱਗਿਆ ਕਿ ਬਈ ਇਸ ਤਰ੍ਹਾਂ SSF ਕਿਤੇ ਐਕਸੀਡੈਂਟ ਹੁੰਦਾ ਤਾਂ ਛੇਤੀ ਰਿਸਪੌਂਡ ਕਰ ਦਿੰਦੇ ਨੇ। ਇਹ ਹੁਣ ਸਾਰੇ ਪੰਜਾਬ 'ਚ ਹੈ ਜਾਂ ਨਹੀਂ, ਪਰ ਸਾਡੇ ਇਲਾਕੇ 'ਚੋਂ ਕਾਫੀ ਐਕਟਿਵ ਨੇ, ਨੌਜਵਾਨ ਨੇ ਉਸ ਦਸਤੇ 'ਚ, ਤੇ ਮੈਂ ਉਹਨਾਂ ਨੂੰ ਆਲਵੇਸ ਡਿਊਟੀ ਤੇ ਤਿਆਰ ਬਰ ਤਿਆਰ ਦੇਖਦਾ, ਜਿੱਥੇ ਵੀ ਕਿਤੇ ਕੋਈ ਛੋਟੀ ਮੋਟੀ ਹੋ ਜਾਂਦੀ ਆ, ਉਹ ਮੌਕੇ ਤੇ ਪਹੁੰਚਦੇ ਆ ਸਰ।
ਤਾਂ ਗੱਲ ਇਹ ਆ ਕਿ ਆ ਬਲਵਿੰਦਰ ਜੀ ਵੀ ਕਹਿ ਰਹੇ ਨੇ ਕਿ ਮੇਰੇ ਭੂਆ ਦੇ ਮੁੰਡੇ ਦੇ ਨਾਲ ਵੀ ਇਦਾਂ ਹੀ ਹੋਇਆ ਸੀਗਾ ਤੇ 2 ਸਾਲ ਹੋ ਗਏ ਭੂਆ ਦਾ ਆਪਰੇਸ਼ਨ ਹੋਈ ਜਾ ਰਿਹਾ, ਅਜੇ ਤੱਕ ਠੀਕ ਨਹੀਂ ਹੋਏ। ਇਹਨਾਂ ਦੀ SSF ਕੀ ਕਰ ਰਹੀ ਹੈ? ਹਾਂ ਬਿਲਕੁਲ, ਮੈਂ ਉਧਰ ਹੀ ਆ ਰਿਹਾ ਕਿ ਇਹ ਚੀਜ਼ਾਂ ਤੇ ਠੀਕ ਕਰ ਰਹੇ ਆ, ਪਰ ਆ ਜਿਹੜੀਆਂ ਚੀਜ਼ਾਂ ਹਾਈਵੇ ਦੇ ਉੱਤੇ ਖਿਲਾਰ ਦਿੱਤੀਆਂ ਜਾਂਦੀਆਂ, ਢਾਬਿਆਂ ਦੇ ਅੱਗੇ ਜਾਂ ਮਤਲਬ ਕਿ ਕਈ ਵਾਰ ਖਰਾਬ ਹੋਣ ਤੇ, ਇਹ ਸਰ ਇਹ ਉੱਥੇ ਖਿਲਾਰ ਕੇ ਪਾਸੇ ਆਸੇ ਚਲੇ ਜਾਂਦੇ ਨੇ। ਇਹਨਾਂ ਨੂੰ ਕੋਈ ਖਰਾਬ ਹੋਈਆਂ ਚੀਜ਼ਾਂ ਨੂੰ ਟੋਕ ਕਰਨ ਵਾਲਾ ਜਾਂ ਸਹੀ ਚੀਜ਼ਾਂ ਨੂੰ ਪਾਸੇ ਕਰਵਾਉਣ ਵਾਲਾ ਕਿਉਂ ਨਹੀਂ ਪਹੁੰਚਦਾ? ਕਿਉਂ ਨਹੀਂ ਪਹੁੰਚਦਾ? ਅਸੀਂ SSF ਦੀ ਤਾਰੀਫ ਕਰਦੇ ਹਾਂ ਕਿ ਕੁਝ ਮਾਮਲਿਆਂ 'ਚ ਕੰਮ ਕਰ ਰਹੇ ਨੇ, ਪਰ ਹਰ ਥਾਂ ਤੇ SSF ਦੀ ਪਹੁੰਚ ਜ਼ਰੂਰੀ ਨਹੀਂ ਹੈ। ਇਹ ਜਿਹੜੇ ਟੋਲ ਲੈ ਰਹੇ ਨੇ ਸਾਥੋਂ, ਇੱਕ ਟੋਲ ਕਈ ਵਾਰ 250-250 ਦਾ ਪੈ ਰਿਹਾ ਸਾਨੂੰ। ਸਰ ਇਹ ਕੀ ਕਰਦੇ ਨੇ? ਇਹ ਕੀ ਕਰਦੇ ਨੇ? ਬਿਲਕੁਲ ਜੀ ਰੋਮਨ ਜੀ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ। ਤਾਂ ਮਤਲਬ ਕਿ ਜਿੱਥੇ ਜਿਹੜਾ ਏਰੀਆ ਟੋਲ ਪਲਾਜ਼ਾ ਦੇ ਅਧੀਨ ਹੈ, ਕੰਪਨੀ ਠੇਕਾ ਲੈ ਕੇ ਟੋਲ ਲੈ ਰਹੀ ਹੈ, ਜਿਨ੍ਹਾਂ ਨੇ ਕੁਝ ਡਿਊਟੀਆਂ ਕਰਨੀਆਂ ਹੁੰਦੀਆਂ ਨੇ, ਸਰ ਇਹਨਾਂ ਦੇ ਤੇ ਵਾਸ਼ਰੂਮ ਨਹੀਂ ਚੱਲਦੇ ਸਰ, ਵਾਸ਼ਰੂਮ ਤੱਕ ਨਹੀਂ ਚੱਲਦੇ। ਸ਼ਾਇਦ ਹਰੇਕ ਟੋਲ ਤੇ ਐਂਬੂਲੈਂਸ ਵੀ ਮੇਰੇ ਖਿਆਲ ਦੇ ਨਾਲ ਠੀਕ ਹਾਲਤ ਦੇ ਵਿੱਚ ਨਹੀਂ ਹੋਏਗੀ, ਕਿਉਂਕਿ ਸਾਡੇ ਲੋਕ ਸਰ ਇਹ ਮੱਥਾ ਮਾਰਦੇ ਹੀ ਨਹੀਂ ਹੈ, ਮੱਥਾ ਮਾਰਦੇ ਹੀ ਨਹੀਂ ਹੈ। ਇਹਨਾਂ ਦੇ ਵਾਸ਼ਰੂਮ ਦਾ ਹਾਲ ਦੇਖੋ ਸਰ, ਕੀ ਕਦੇ ਤੁਸੀਂ ਚੈੱਕ ਕੀਤਾ? ਮਤਲਬ ਕੁਝ ਜੋ ਸਰਵਿਸ ਪ੍ਰੋਵਾਈਡਰ ਨੇ ਐਗਰੀਮੈਂਟ ਦੇ ਤਹਿਤ ਜਾਂ ਸ਼ਰਤਾਂ ਦੇ ਤਹਿਤ, ਨਿਯਮਾਂ ਦੇ ਤਹਿਤ ਤੁਹਾਨੂੰ ਕੁਝ ਦੇਣਾ ਹੈ, ਸਰ ਅਸੀਂ ਲੈਂਦੇ ਹੀ ਨਹੀਂ ਹੈ, ਅਸੀਂ ਸਿਰਫ ਦੇਣ ਜੋਗੇ ਹਾਂ। ਤਾਂ ਇਹ ਟੋਲ ਪਲਾਜ਼ਿਆਂ ਤੋਂ ਪੈਸੇ ਇਕੱਠੇ ਕਰ ਰਹੇ ਨੇ, ਬੰਦਿਆਂ ਨੂੰ ਕੁੱਟ ਰਹੇ ਨੇ, ਬਦਤਮੀਜ਼ੀਆਂ ਕਰ ਰਹੇ ਨੇ, ਗੁੰਡੇ ਰੱਖੇ ਹੋਏ ਨੇ ਇਹਨਾਂ ਨੂੰ, ਘਪਲੇ ਕਰ ਰਹੇ ਨੇ। ਅਜੀਦੇ ਵਾਲਾ ਆ ਗਿਆ, ਕਲਾਲਾ ਵਾਲਾ ਆ ਗਿਆ ਨਾ ਰਿਕਾਰਡ ਤੇ। ਤਾਂ ਸਰ ਇਹਨਾਂ ਨੂੰ ਕੌਣ ਜ਼ਿੰਮੇਵਾਰ ਕਰੇਗਾ ਕਿ ਭਾਈ ਆਪਦੇ ਜੋ ਵੀ ਤੁਹਾਡਾ ਏਰੀਆ ਹੈ, ਉਸ ਏਰੀਆ ਦੇ ਵਿੱਚ ਜੇ ਕੋਈ ਗੱਡੀ ਖਰਾਬ ਹੁੰਦੀ ਹੈ, ਟੋਅ ਕਰਕੇ ਨਾਲ ਦੀ ਨਾਲ ਪਾਸੇ ਕਰੋ, ਜੇ ਕੋਈ ਹਾਦਸਾ ਹੁੰਦਾ ਐਂਬੂਲੈਂਸ ਭੇਜੋ, ਵਾਸ਼ਰੂਮ ਤੁਹਾਡੇ ਜਿਹੜੇ ਆ ਚੱਲਦੇ ਹੋਣੇ ਚਾਹੀਦੇ ਆ। ਸਰ ਇਹਨਾਂ ਦੇ ਕਦੇ ਵਿਧਾਇਕ ਮੰਤਰੀ ਕਿਸੇ ਟੋਲ ਤੇ ਖਲੋ ਕੇ ਇਹਨਾਂ ਚੀਜ਼ਾਂ ਨੂੰ ਚੈੱਕ ਕਰਦੇ ਦੇਖਿਆ ਤੁਸੀਂ ਜ਼ਿੰਦਗੀ 'ਚ? ਮੇਰਾ ਸਵਾਲ ਹੈ ਤੁਹਾਨੂੰ ਕਿ ਇਹਨਾਂ ਦਾ ਕਦੇ ਵਿਧਾਇਕ ਤੁਸੀਂ ਟੋਲ ਤੇ ਖਲੋਤਾ ਇਹਨਾਂ ਚੀਜ਼ਾਂ ਨੂੰ ਚੈੱਕ ਕਰਦਾ ਦੇਖਿਆ? ਨਹੀਂ ਸਰ, ਉਹ VIP lane 'ਚ ਘੂੰ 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 ਕਰਦਾ ਕਰਦਾ ਸਾਈਡ ਤੋਂ ਨਿਕਲ ਜਾਂਦਾ ਸਰ, ਸਾਈਡ ਤੋਂ ਨਿਕਲ ਜਾਂਦਾ ਹੈ। ਜੋ ਲਾਈਨਾਂ 'ਚ ਘੰਟਿਆਂ ਬੱਧੀ ਖਲੋਤੇ ਆ, ਕਦੇ ਕਦੇ ਇਹਨਾਂ ਦਾ ਉਹਨਾਂ ਵੱਲ ਧਿਆਨ ਨਹੀਂ ਗਿਆ ਹੋਵੇਗਾ, ਜਿਨ੍ਹਾਂ ਦੇ ਪੈਸਿਆਂ ਦੇ ਨਾਲ ਇਹ ਘੂੰ ਘੂੰ ਕਰਦੇ ਉੱਥੋਂ ਨਿਕਲ ਰਹੇ, ਇਹਨਾਂ ਦੇ ਬੱਚੇ ਐਸ਼ ਕਰ ਰਹੇ ਆ, ਇਹ ਅਯਾਸ਼ੀ ਕਰ ਰਹੇ ਆ, ਇਹ ਕਦੇ ਉੱਥੇ ਖਲੋ ਕੇ ਕਿਸੇ ਵੀ ਤਕਲੀਫ ਦਾ ਜਾਇਜ਼ਾ ਤੱਕ ਨਹੀਂ ਲੈਂਦੇ ਸਰ।
ਕਿਸੇ ਚੀਜ਼ ਦਾ ਜਾਇਜ਼ਾ ਤੱਕ ਨਹੀਂ ਲੈਂਦੇ। ਜੇ ਹਰੇਕ ਵਿਧਾਇਕ, ਮੰਤਰੀ ਲੰਘਦਾ ਟੱਪਦਾ ਜਿਸ ਰੋਡ ਥਾਣੀ ਉਹ ਗੁਜ਼ਰ ਰਿਹਾ, ਟੋਲ ਪਲਾਜ਼ਿਆਂ ਨੂੰ ਇੱਕ ਵਾਰੀ ਝਾਤ ਮਾਰ ਜਾਵੇ, ਇਹਨਾਂ ਦੀ ਹਿੰਮਤ ਨਹੀਂ ਹੈ ਸਰ, ਇਹਨਾਂ ਦੀ ਹਿੰਮਤ ਨਹੀਂ ਹੈ। ਪੱਟੀ ਸਾਹਿਬ, ਉਹ ਨਿਕਲਦੇ ਆ, ਕੋਈ ਗੱਲ ਨਹੀਂ, ਉਹਨਾਂ ਦਾ ਹੱਕ ਬਣਦਾ, ਅਸੀਂ ਉਹਨਾਂ ਦੀ ਥਾਂ ਪੇ ਕਰਦੇ ਆ, ਬਟ ਜੇ ਉਹ ਚੈਕਿੰਗ ਕਰਨ ਪ੍ਰੋਪਰ ਤਾਂ ਸਭ ਕੁਝ ਹੋ ਸਕਦਾ ਜੀ, ਸਭ ਕੁਝ ਹੋ ਸਕਦਾ ਜੀ। ਠੀਕ ਹੈ ਨਾ ਜੀ? ਮੈਂ ਸਾਰਿਆਂ ਨੂੰ ਨਹੀਂ ਕਰ ਰਿਹਾ ਜੀ ਅਮਨ ਜੀ, ਠੀਕ ਹੈ ਨਾ? ਤੁਸੀਂ ਕਹਿ ਰਹੇ ਹੋ, ਮੈਂ ਕਹਿੰਦਾ ਕਿ ਇਹਨਾਂ ਨੇ ਰੱਖੇ ਹੋਏ ਆ, ਉਹ ਇਸੇ ਕੰਮ ਨੂੰ ਰੱਖੇ ਹੋਏ ਆ, ਰੱਖੇ ਵੀ ਜ਼ਿਆਦਾਤਰ ਨਾਨ ਪੰਜਾਬੀ ਆ। ਤਾਂ ਗੱਲ ਇਹ ਆ ਕਿ ਬਈ ਸਾਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਤਾਂ ਬੜਾ ਮੈਂ ਕਹੂੰਗਾ ਕਿ ਅੱਜ ਵੱਡਾ ਸਵਾਲ ਹੈ ਕਿ ਵਿਧਾਇਕ ਦੀ ਭੈਣ ਦੀ ਮੌਤ ਤੋਂ ਬਾਅਦ ਕੀ ਇਹ ਘੂਕ ਸੁੱਤੇ ਲੋਕ ਜੋ ਹਾਕਮ ਨੇ, ਕੀ ਜਾਗਣਗੇ ਸਰ? ਜਾਗਣਗੇ ਕਿ ਬਈ ਬਹੁਤ ਸਾਰੀਆਂ ਜਾਨਾਂ ਪੰਜਾਬ ਦੇ ਵਿੱਚ, ਖੁਦ ਮੁੱਖ ਮੰਤਰੀ ਸਾਹਿਬ ਬਹੁਤ ਵਾਰੀ ਇਹ ਮੁੱਦਾ ਚੁੱਕ ਚੁੱਕੇ ਆ ਕਿ ਸੜਕੀ ਅੱਤਵਾਦ ਹੈ, ਤਾਂ ਕੀ ਹੁਣ ਤੁਸੀਂ ਜਾਗੋਗੇ? ਘੱਟੋ ਘੱਟ ਐਟ ਲੀਸਟ ਜੋ ਸੜਕਾਂ ਤੇ ਵੱਡੇ ਵਾਹਨ, ਵੱਡੇ ਵਹੀਕਲ ਖਿਲਾਰ ਦਿੰਦੇ ਨੇ, ਕੀ ਅੱਜ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਠੀਕ ਕਰ ਦਿੱਤਾ ਜਾਏਗਾ ਸਰ? ਠੀਕ ਕਰੋਗੇ ਜੀ? ਮਨੋਹਰ ਜੀ, ਜੀ thank you, thank you live ਜੁੜਨ ਲਈ, ਮੇਰੇ ਪੁਰਾਣੇ ਦੋਸਤ ਹੈ ਮਨੋਹਰ ਜੀ। ਬਈ ਇਹ ਚੀਜ਼ ਜ਼ਰੂਰ ਮੇਰੇ ਖਿਆਲ ਦੇ ਨਾਲ ਸਾਨੂੰ ਸਮਝਣੀ ਚਾਹੀਦੀ ਹੈ ਕਿ ਜੋ ਸਾਡੇ ਹੱਕ ਨੇ ਉਹ ਸਾਨੂੰ ਮਿਲ ਨਹੀਂ ਰਹੇ, ਜੋ ਸਾਡੀਆਂ ਡਿਊਟੀਆਂ ਨੇ ਕਿ ਅਸੀਂ ਫਾਸਟੈਗ ਲਵਾਉਣਾ ਹੈ, ਅਸੀਂ ਟੋਲ ਕਟਵਾਉਣਾ ਹੈ, ਸਾਨੂੰ ਉਹਦੇ 'ਚ ਕੋਈ ਰਿਆਇਤ ਨਹੀਂ ਹੈ। ਨਹੀਂ ਅਸੀਂ ਮੰਗਦੇ ਹਾਂ, ਚਲੋ ਠੀਕ ਹੈ ਜੀ।